GurjeetSinghAujla ਜੋ ਕਿ ਅੰਮ੍ਰਿਤਸਰ ਦੀ ਹਮੇਸ਼ਾ ਹੀ ਸ਼ਾਨ ਰਿਹਾ ਹੈ, ਬਹੁਤ ਵਧੀਆ ਔਰ ਉਹਦੇ ਇੱਕ ਉਪਰਾਲਾ ਕੀਤਾ ਗਿਆ ਸੰਸਦ ਭਵਨ ਨੂੰ ਲੈ ਕੇ, ਕੀ ਕਹਿ ਕਹਿਣਾ ਚਾਹੋਗੇ? ਪੱਗ ਦਾ ਮਾਣ ਵਧਾਇਆ ਗਿਆ ਜੀ ਉਹਦੇ ਵੱਲੋਂ।
ਮੈਂ ਸਮਝਦਾ ਕਿ ਗੁਰਜੀਤ ਔਜਲਾ ਨੇ ਜਿਹੜੀ ਦਲੇਰੀ ਕੀਤੀ ਹੈ, ਔਰ ਜਦੋਂ ਕਿ ਉਸ ਵਕਤ ਕਿਸੇ ਨੂੰ ਇਹ ਨਹੀਂ ਪਤਾ ਸੀ ਕਿ ਉਹਦੇ ਵਾ- ਉਹਦੇ ਹੱਥ ਦੇ ਵਿੱਚ ਪਟਾਕਾ ਹੈ ਤੇ ਬੰਬ ਹੈ, ਔਰ ਉਹਨੇ ਗੁਰਜੀਤ ਔਜਲਾ ਨੇ ਇਹ ਸੋਚਿਆ ਕਿ ਕਿਤੇ ਮੇਰੇ ਸਾਥੀਆਂ ਦਾ ਬਹੁਤ ਜ਼ਿਆਦਾ ਨੁਕਸਾਨ ਨਾ ਹੋ ਜਾਏ, ਔਰ ਉਸ ਦੇ ਕੋਲੋਂ ਉਸ ਬੰਬ ਨੂੰ, ਉਸ ਪਟਾਕੇ ਨੂੰ ਪਕੜ ਕੇ ਬਾਹਰ ਲਿਜਾ ਕੇ ਉਸ ਬੰਦੇ ਨੂੰ ਵੀ ਉਠਾ ਕੇ ਲੈ ਗਿਆ, ਔਰ ਉਠਾ ਕੇ ਅ, ਉਹਨਾਂ ਨੇ ਸਿਕਿਉਰਿਟੀ ਵਾਲਿਆਂ ਦੇ ਸਾਹਮਣੇ ਪੇਸ਼ ਕਰਤਾ ਕਿ ਇਹਨਾਂ ਨੂੰ ਚੁੱਕ ਕੇ ਬਾਹਰ ਲੈ ਜਾਓ, ਇਹ ਨਾ ਹੋਵੇ ਕਿ ਇਹਨੇ ਬੰਬ ਲਗਾਇਆ ਹੋਵੇ ਤੇ ਨੁਕਸਾਨ ਜ਼ਿਆਦਾ ਹੋ ਜਾਏ।
ਜੀ ਜੀ
ਮੈਂ ਸਮਝਦਾ ਕਿ ਗੁਰਜੀਤ ਔਜਲਾ ਨੇ ਅੰਮ੍ਰਿਤਸਰ ਦਾ ਨਾਂ ਰੋਸ਼ਨ ਕੀਤਾ ਹੈ, ਔਰ ਜਿਹਨੂੰ ਕਹਿੰਦੇ ਆ ਨਾ ਕਿ ਸੱਚਮੁੱਚ ਸਿੰਘ is king.
ਪੰਜਾਬੀਆਂ ਦਾ ਹਮੇਸ਼ਾ ਹੀ ਇਸ ਤਰ੍ਹਾਂ ਦਾ ਹੀ ਸੁਭਾਅ ਰਿਹਾ ਜੀ।
ਪੰਜਾਬੀਆਂ ਪੰਜਾਬੀਆਂ ਦਾ ਮਾਣ ਵਧਾਇਆ ਹੈ, ਔਰ ਪੰਜਾਬੀ ਵੈਸੇ ਹੀ ਇਦਾਂ ਹੁੰਦਾ।
ਜੀ, ਤੁਹਾਡੇ ਫਾਦਰ ਵੱਲੋਂ ਇੱਕ ਬਹੁਤ ਵਧੀਆ ਕਦਮ ਚੁੱਕਿਆ ਗਿਆ ਜਦੋਂ ਆਹ ਸੰਸਦ ਤੇ ਹਮਲਾ ਹੋਇਆ, ਕਿਸ ਤਰ੍ਹਾਂ ਦੇਖਦੇ ਹੋ ਔਰ ਐਜ਼ ਏ ਬੇਟਾ ਕੀ ਪ੍ਰਾਊਡ ਫੀਲ ਕਰਦੇ ਹੋ ਤੁਸੀਂ?
ਮੈਂ ਕਿਹਾ ਜੀ, ਪਹਿਲਾਂ ਜਦੋਂ ਪਤਾ ਲੱਗਾ ਜਾਂ ਡਰ ਵੀ ਲੱਗਾ ਇੱਕ ਟਾਈਮ ਤੇ, ਪਰ ਫਿਰ ਬਾਅਦ ਚੋਂ ਤੇ ਚਲੋ ਜੀ, ਜੋ ਸਟੈਪ ਲਿਆ ਹੈ ਉਹ ਬਹੁਤ ਹੀ ਜ਼ਿਆਦਾ ਲੋਕਾਂ ਨੇ ਵੀ ਬਹੁਤ ਜ਼ਿਆਦਾ ਪਸੰਦ ਕੀਤਾ ਹੈ ਤੇ ਸਾਡੇ ਵੱਲੋਂ ਵੀ ਬਹੁਤ ਜ਼ਿਆਦਾ ਉਹਦੀ ਪ੍ਰੇਜ਼ ਹੀ ਮਿਲੀ ਹੈ। ਇੱਕ ਵਾਰੀ ਡਰ ਤਾਂ ਜ਼ਰੂਰ ਲੱਗਾ ਸੀਗਾ ਕਿ ਚਲੋ ਹੈ ਤਾਂ ਬੱਚੇ ਹੀ ਆ ਜੀ ਐਟ the and, ਪਰ ਫਿਰ ਜੀ ਪਰ ਜੋ ਕੀਤਾ ਜੀ, ਦੇਖੋ ਜਿੱਥੇ ਗੱਲ ਦੇਸ਼ ਦੀ ਆ ਜਾਂਦੀ ਹੈ, ਜਿੱਥੇ ਗੱਲ ਆਪਣੀ ਸਿਕਿਉਰਿਟੀ ਦੀ ਆ ਜਾਂਦੀ ਹੈ, ਉਦੋਂ ਜਿੱਦਾਂ ਇਹਨੂੰ ਫੇਸ ਕਰਨਾ ਇਹ ਹਰੇਕ ਜਾਣੇ ਦਾ ਰਿਐਕਸ਼ਨ ਨਹੀਂ ਹੁੰਦਾ ਹੈ।
ਜੀ।
ਜਿੱਦਾਂ ਤੁਸੀਂ ਦੇਖਿਆ ਹੋਵੇਗਾ, ਉਹ ਕਾਫੀ ਦੂਰੋਂ ਭੱਜ ਕੇ ਆਉਣਾ ਪਿਆ।
ਜੀ
ਬਟ ਮੈਂ ਤਾਂ ਜੀ ਇਹੋ ਕਹੂੰਗਾ ਜੀ, ਇਹ ਸਭ ਗੁਰੂਆਂ ਦੀ ਦੇਣ ਹੈ ਜੀ, ਜੋ ਉਹਨਾਂ ਨੇ ਜੋ ਮੱਤ ਬਖਸ਼ੀ, ਜੋ ਉਹਨਾਂ ਨੇ ਜੋ ਸ਼ਕਤੀ ਜੋ ਬਖਸ਼ੀ ਹੈ ਜੀ, ਉਹਦੇ ਕਰਕੇ ਇੰਨਾ ਸਟੈਪ ਲਿਆ ਗਿਆ ਜੀ।
ਅਹ ਤੁਹਾਡੀ ਗੱਲ ਹੋਏਗੀ ਅਹ ਪਿਤਾ ਜੀ ਨਾਲ, ਗ- ਕੁਝ ਦੱਸਿਆ ਉਹਨਾਂ ਨੇ ਕਿ ਕਿਸ ਤਰ੍ਹਾਂ ਦਿਮਾਗ 'ਚ ਆਇਆ ਇੱਕਦਮ ਹੀ?
ਮੈਂ ਤਾਂ ਜੀ ਪਾਰਲੀਮੈਂਟ ਘੁੰਮਣ ਜਾਣਾ ਸੀ ਅਗਲੇ ਦਿਨ ਦੇਖਣ।
ਅੱਛਾ ਜੀ।
ਅਸੀਂ ਤਾਂ ਜਦੋਂ ਟ੍ਰੇਨ 'ਚ ਬੈਠੇ ਫਿਰ ਪਤਾ ਲੱਗਾ ਆ ਕਿ ਮਤਲਬ ਕਿ ਪ੍ਰੋਬਲਮ ਇੰਨੀ ਜ਼ਿਆਦਾ ਵੱਧ ਗਈ ਹੈ ਕਿ ਅਸੀਂ ਦੇਖ ਕੇ ਉੱਥੇ ਤਾਂ ਬਿਲਕੁਲ ਹੀ ਰੋਕਤਾ ਹੈ। ਫਿਰ ਮੈਂ ਮਿਲ ਕੇ ਆਇਆ ਸੀ ਉੱਥੇ, ਥੋੜੀ ਜਿਹੀ ਹੱਥ ਤੇ ਜ਼ਰੂਰ ਚੋਟ ਆਈ ਹੈ ਹੱਥ ਤੇ, ਬਟ ਉਹ ਇਹ ਦੱਸ ਰਹੇ ਸੀ, ਕਹਿੰਦੇ ਕਿ ਉਦੋਂ ਤੇ ਬਸ ਇਹੋ ਹੀ ਅੰਦਰੋਂ ਅੰਦਰ ਹੀ ਆਇਆ ਕਿ ਬਸ ਭੱਜ ਕੇ ਜਿੱਦਾਂ ਜਿਸ ਤਰੀਕੇ ਵੀ ਫੜਿਆ ਜਾਂਦਾ ਹੈ ਫੜ ਲਈਏ ਬਸ ਜਾ ਕੇ।
ਹਾਂ ਹਾਂ ਹਾਂਜੀ।
ਕੀ
ਅੰਮ੍ਰਿਤਸਰ ਦੇ ਲੋਕਾਂ ਦੇ ਵਿੱਚ ਬੜਾ ਮਾਣ ਮਹਿਸੂਸ ਹੋ ਰਿਹਾ, ਕਹਿੰਦੇ ਕਿ ਅੰਮ੍ਰਿਤਸਰ ਦਾ ਸਾਂਸਦ ਹੋਣ ਤੇ ਇਸ ਤਰ੍ਹਾਂ ਦੀ ਅਹ, ਵਧੀਆ ਕਾਰਵਾਈ ਉਹਨਾਂ ਵੱਲੋਂ ਕੀਤੀ ਗਈ। ਕਿਸ ਤਰ੍ਹਾਂ ਦੇਖਦੇ ਹੋ? ਤੁਹਾਨੂੰ ਲੋਕ ਵੀ ਮਿਲਦੇ ਹੋਣਗੇ, ਇਨਪੁਟ ਦਿੰਦੇ ਹੋਣਗੇ, ਕੀ ਕੀ ਲੋਕਾਂ ਦੇ ਮਨ 'ਚ ਚੱਲ ਰਿਹਾ?
ਨਹੀਂ ਦੇਖੋ ਜੀ, ਬਹੁਤ ਜ਼ਿਆਦਾ ਪੋਜ਼ਿਟਿਵ ਲੋਕਾਂ ਨੇ ਇਸ ਚੀਜ਼ ਨੂੰ ਲਿਆ ਹੈ ਤੇ ਨਾਲੇ ਜੀ ਹੈ ਵੀ ਬੜੀ ਮਾਣ ਵਾਲੀ ਗੱਲ ਹੈ। ਵੇਖੋ ਜੀ, ਪਹਿਲਾਂ ਤੇ ਸੰਸਦ ਤੋਂ ਪਹਿਲਾਂ ਪੰਜਾਬੀ ਆ, ਪੰਜਾਬੀ ਤੋਂ ਪਹਿਲਾਂ ਵੀ ਅੰਮ੍ਰਿਤਸਰੀ ਆ, ਸੋ ਮਾਣ ਹੋਣਾ ਤੇ ਲਾਜ਼ਮੀ ਹੈ ਜੀ।
ਕੀ ਲੱਗਦਾ ਕਿ ਜੋ ਸਲੋਗਨ ਦਿੱਤਾ ਗਿਆ ਸੀਗਾ ਪੰਜਾਬ ਦਾ ਬੇਟਾ ਪੰਜਾਬ ਦਾ ਬੇਟਾ ਹੋ ਕੇ ਵਿਖਾਇਆ ਗਿਆ ਉਹਨਾਂ ਵੱਲੋਂ?
ਦੇਖੋ ਜੀ, ਜੋ ਸਲੋਗਨ ਦਿੱਤਾ ਸੀ ਫਿਰ ਉੱਤੇ ਖਰੇ ਵੀ ਉਤਰਨਾ ਸੀਗਾ। ਬੜੀ ਵੱਡੀ ਜ਼ਿੰਮੇਵਾਰੀ ਹੈ, ਇੱਥੇ ਖੜੇ ਵੀ ਉਤਰਨਾ ਜ਼ਰੂਰੀ ਵੀ ਹੈ, ਖਰੇ ਉਤਰਨਾ।
ਹੂੰ
ਸੋ ਜੇ ਸਲੋਗਨ ਦਿੱਤਾ ਹੈ ਤੇ ਉੱਤੇ ਖਰੇ ਉਤਰਨਾ ਵੀ ਜ਼ਰੂਰੀ ਹੈ, ਸੋ ਉਹਦੇ ਤੇ ਬਿਲਕੁਲ ਖਰੇ ਉਤਰੇ ਆ ਜੀ।
ਪਰਿਵਾਰ 'ਚ ਕਿਸ ਤਰ੍ਹਾਂ ਦਾ ਮਾਹੌਲ ਸੀਗਾ ਹੁਣ?
ਪਰਿਵਾਰ 'ਚ ਜੀ ਮੈਂ ਤੁਹਾਨੂੰ ਉਹ ਦੱਸ ਰਿਹਾ ਜੀ, ਪਹਿਲਾਂ ਤਾਂ ਬੜਾ ਡਰ ਜਿਹਾ ਵੀ ਲੱਗਾ ਇੱਕ ਟਾਈਮ ਤੇ, ਪਰ ਫਿਰ ਜਦੋਂ ਇਸ ਚੀਜ਼ ਨੂੰ ਜਦੋਂ ਹੁਣ ਅਸੀਂ ਵਾਪਸ ਜਾਂਦੇ ਆ ਤੇ ਸਾਡੇ ਵੀ ਮਤਲਬ ਰੌਂਗਟੇ ਖੜੇ ਹੁੰਦੇ ਨੇ ਜੀ ਇਹਨੂੰ ਦੇਖ ਕੇ ਕਿ ਐਡਾ ਵੱਡਾ ਸਟੈਪ ਜੇ ਸ਼ਾਇਦ ਮੈਂ ਹੁੰਦਾ ਤੇ ਮੈਂ ਨਾ ਲੈ ਪਾਉਂਦਾ, ਜਾਂ ਫਿਰ ਕੋਈ ਵੀ ਹੋਰ ਨਾਰਮਲ ਬੰਦਾ ਹੁੰਦਾ ਤੇ ਸ਼ਾਇਦ ਨਾ ਲੈ ਪਾਉਂਦਾ।
ਹਾਂ,
ਇਹ ਕਾਫੀ ਜ਼ਿਆਦਾ ਮਤਲਬ ਤੁਸੀਂ ਕਹੋ ਜੀ ਕਿ ਮਤਲਬ ਦਿਮਾਗੀ ਤੌਰ ਤੇ ਬੜਾ ਪ੍ਰੈਜ਼ੈਂਟ ਰਹਿਣਾ ਪੈਂਦਾ ਸਿਚੁਏਸ਼ਨ ਦੇ ਵਿੱਚ, ਤੇ ਕਾਫੀ ਜ਼ਿਆਦਾ ਔਖਾ ਸੀਗਾ, ਬਟ ਚਲੋ ਜੋ ਵੀ ਹੋਇਆ ਬਹੁਤ ਹੋਇਆ ਜੀ। ਬਹੁਤ ਬਹੁਤ ਵਧੀਆ, ਬੜੀ ਗੁਰੂ ਦੀ ਕਿਰਪਾ ਰਹੀ ਹੈ ਜੀ।
ਅੱਜ ਵਾਰਮ welcome ਵੀ ਕੀਤਾ ਜਾ ਰਿਹਾ ਹੈ, ਲੱਗਦਾ ਕਿ?
ਇਹ ਸਭ ਜੀ ਸਭ ਉਤਸ਼ਾਹ ਹੈ ਜੀ ਲੈਣ ਆਉਣ ਦਾ। ਜਿੱਥੇ ਸ਼ਹਿਰ ਦਾ ਜਿੱਥੇ ਮਾਣ ਵਧਿਆ, ਜਿੱਥੇ ਪੰਜਾਬ ਦਾ ਜਿੱਥੇ ਮਾਣ ਵਧਿਆ ਦੁਨੀਆ ਭਰ ਦੇ ਵਿੱਚ, ਫਿਰ ਉਤਸ਼ਾਹ ਵੀ ਹੋਣਾ ਚਾਹੀਦਾ ਹੈ ਜੀ ਲੋਕਾਂ ਦੇ ਵਿੱਚ, ਤੇ ਬਹੁਤ ਉਤਸ਼ਾਹ ਹੈ ਜੀ। ਬੜੇ ਆਪ ਲੋਕੀ ਉਤਸ਼ਾਹ ਦੇ ਨਾਲ ਆਏ ਨੇ, ਖੁਸ਼ੀ ਦੇ ਨਾਲ ਆਏ ਨੇ ਜੀ ਰਿਸੀਵ ਕਰਨ।
Thank you so much, thank you so much.
ਬੜੇ ਅ, ਸ਼ੁਕਰੀਆ ਹੈ ਪਰਮਾਤਮਾ ਦਾ ਕਿ ਇਹ ਸਭ ਕੁਝ ਠੀਕ ਠਾਕ ਰਿਹਾ। ਦੋ ਤਿੰਨ ਦਿਨ ਪਹਿਲਾਂ ਜੋ ਹਮਲਾ ਹੋਇਆ ਉਸ ਸਮੇਂ ਪਾਰਲੀਮੈਂਟ ਤੇ, ਇੰਜ ਲੱਗਦਾ ਕਿ ਅੱਤਵਾਦੀ ਹਮਲਾ ਹੋ ਗਿਆ, ਕਿਉਂਕਿ ਤੇਰਾਂ ਦਸੰਬਰ ਨੂੰ ਜੋ ਹਾਲਾਤ ਸਨ ਉਦੋਂ ਇੰਜ ਲੱਗ ਅ, ਮਤਲਬ ਜਿਹੜਾ ਦੋ ਹਜ਼ਾਰ ਇੱਕ ਚ ਹੋਇਆ ਉਹ ਅਸੀਂ ਸ਼ਰਧਾਂਜਲੀ ਭੇਟ ਕਰਕੇ ਆਏ ਤੇ ਜੋ ਵਾਕਿਆ ਵਾਪਰਿਆ, ਮੈਂ ਸ਼ੁਕਰੀਆ ਕਰਦਾ ਕਿ ਇਸ ਧਰਤੀ ਤੇ ਪੈਦਾ ਹੋਏ ਆ, ਇਸ ਪੰਜਾਬ ਦੀ ਧਰਤੀ ਤੇ ਪੈਦਾ ਹੋਏ ਆ ਔਰ ਇਸ ਗੁਰੂਆਂ ਦੇ ਛ- ਥਾਪੜਾ ਹੈ ਕਿ ਅਸੀਂ ਉਸੇ ਵੇਲੇ ਇਮੀਡੀਏਟਲੀ ਉਹਨਾਂ ਨਾਲ ਟਕਰਾ ਗਏ, ਉਹਨਾਂ ਨੂੰ ਫੜਿਆ, ਫੜ ਕੇ ਉਹਨਾਂ ਦਾ ਬੰਬ ਟਾਈਪ ਸਮੋਕ ਬੰਬ ਸੀ, ਉਹਨੂੰ ਚੱਕ ਕੇ ਬਾਹਰ ਸੁੱਟਿਆ। ਪਰ ਚਲੋ ਉਹ ਨਹੀਂ ਕੋਈ ਚੀਜ਼ ਨਿਕਲੀ। ਆ ਸਾਰੇ ਅਸੀਂ ਤੁਹਾਡੇ 'ਚ।
ਮੈਂ ਉਹੀ ਉਹੀ ਸਵਾਲ ਪੁੱਛਣ ਜਾ ਰਿਹਾ ਸੀ। ਦੂਸਰਾ ਪੱਖ, ਹਾਲਾਂਕਿ ਉਹ ਇੱਕ ਸਮੋਕ ਕ੍ਰੈਕਰ ਸੀ, ਪਰ ਰੱਬ ਨਾ ਕਰੇ ਜੇਕਰ ਉਹ ਕੋਈ ਵਿਸਫੋਟਕ ਹੁੰਦਾ, ਪਰ ਤੁਸੀਂ ਦਲੇਰੀ ਪੂਰੀ ਆਪਣੀ ਜਿਹੜੀ ਹੈ ਬਿਨਾਂ ਸੋਚੇ ਸਮਝੇ ਤੁਸੀਂ ਇਹ ਕਦਮ ਚੁੱਕਿਆ।
ਮੈਂ ਸਮਝਦਾ ਉਹ ਕਿਸਮਤ ਪੁੜੀ ਸੀ, ਜਾਂ ਇੱਧਰ ਜਾਂ ਉੱਧਰ, ਤਿਰੰਗਾ ਜਾਂ ਗਲ ਤੇ ਹੋਣਾ ਸੀ ਜਾਂ ਉੱਤੇ ਹੋਣਾ ਸੀ, ਗੱਲ ਤੇ ਇੱਕ ਹੀ ਹੋਣੀ ਸੀ। ਚਲੋ ਅੱਜ ਗਲ 'ਚ ਆ, ਇਹੋ ਬੜੇ ਮਾਣ ਦੀ ਗੱਲ ਹੈ। ਸਰੋਪੇ ਗਲ 'ਚ ਪੈਣ ਡਏ ਆ, ਇਹੋ ਮਾਣ ਦੀ ਗੱਲ ਆ।
ਇੰਨੇ ਸਾਲ ਚ ਪਹਿਲਾਂ ਵੀ ਕਈ ਵਾਰੀ ਅੰਮ੍ਰਿਤਸਰ ਪਹੁੰਚੇ, ਪਰ ਅੱਜ ਜਦੋਂ ਆਏ ਤਾਂ ਅੱਜ ਬਾਕੀ ਜਿਹੜੇ ਹੁਣ ਤੱਕ ਪਹੁੰਚਣ ਤੋਂ ਵੱਖਰਾ ਕੀ ਨਜ਼ਰ ਆਇਆ ਇਸ ਵਾਰੀ?
ਸੋ ਅੱਜ ਆਮ ਲੋਕ ਸਾਰੇ ਜਿਹੜੇ ਸੀ ਉਹ ਪਹੁੰਚੇ, ਕਿਉਂਕਿ ਕੋਈ ਪੋਲੀਟੀਕਲ ਫੰਕਸ਼ਨ ਨਹੀਂ ਸੀ। ਸੋ ਇਸ ਗੱਲ ਦਾ ਬਹੁਤ ਧੰਨਵਾਦ ਹੈ ਜਿਹੜੇ ਪਿਆਰ ਕਰਨ ਵਾਲੇ ਸਾਡੇ ਸਾਥੀ ਆ ਔਰ ਇਸ ਧਰਤੀ ਦੇ ਜਾਏ, ਜਿਹੜੇ ਇਸ ਧਰਤੀ ਨਾਲ ਵੀ ਪਿਆਰ ਕਰਦੇ, ਜਿਹੜੇ ਸਮਝਦੇ ਆ ਵੀ ਇਹ ਧਰਤੀ ਵਾਸਤੇ ਜਿਹੜੀ ਡਿਊਟੀ ਉਹ ਸਹੀ ਨਿਭਾਈ ਆ, ਉਹ ਸਾਰੇ ਪਹੁੰਚੇ ਨੇ। ਖੈਰ ਬਹੁਤ ਜ਼ਿਆਦਾ ਮੈਂ ਚਾਹੁੰਦਾ ਵੀ ਨਹੀਂ ਕਿਉਂਕਿ ਗੁਰੂ ਘਰ ਜਾਣਾ ਆ। ਸੋ ਇਹ ਕੋਈ ਗੁਰੂ ਘਰ, ਮੈਂ ਤੁਹਾਨੂੰ ਹਮੇਸ਼ਾ ਹੀ ਪਤਾ ਜਿੰਨੀ ਵਾਰੀ ਵੀ ਗਏ ਆ ਨਿਉ ਕੇ ਜਾਈਦਾ, ਇਹ ਘਰ ਜਗ੍ਹਾ ਨਿਉ ਕੇ ਜਾਣ ਵਾਲੀਆਂ ਨੇ।
ਸੋ ਪੋਲੀਟੀਕਲ ਮੰਚ ਤੇ ਬਥੇਰੇ ਬਣਨਗੇ, ਬਥੇਰੇ ਕਰਾਂਗੇ, ਉਹ ਬਾਅਦ ਚ ਗੱਲਾਂ ਹੁੰਦੀਆਂ ਰਹਿੰਦੀਆਂ ਨੇ।
ਸੰਸਦ ਸਾਹਿਬ, ਪਰ ਇਹ ਇੱਕ ਦਸਤਾਰਧਾਰੀ ਦੇ ਤੌਰ ਤੇ ਜਿਸ ਤਰ੍ਹਾਂ ਇੱਕ ਵੱਖਰੀ ਸਿੱਖ ਦੀ ਪਛਾਣ ਬਣੀ ਹੈ, ਸਿੱਖਾਂ ਦੀ ਪਛਾਣ ਬਿਲਕੁਲ ਵੱਖਰੀ ਹੁੰਦੀ ਹੈ, ਇਸ ਵਾਰ ਕੀ ਕਹਿਣਾ ਚਾਹੋਗੇ?
ਇਹ ਆਪਣੀ ਦਲੇਰੀ ਲਈ ਦੇ ਲਈ, ਇਹ ਕੁਰਬਾਨੀ ਦੇ ਲਈ ਜਾਣੇ ਜਾਂਦੇ ਆ ਸਿੱਖ ਕੌਮ ਜਿਹੜੀ।
ਦੇਖੋ, ਬਿਸ- ਬਿਲਕੁਲ ਉਹਨੂੰ- ਉਹਦਾ ਸਿਲਸਿਲਾ ਜਾਰੀ ਰਿਹਾ, ਕਿਉਂਕਿ ਮੇਰੇ ਤੋਂ ਪਹਿਲਾਂ ਵੀ ਬਹੁਤ ਬਹਾਦਰ ਕੁਰਬਾਨੀਆਂ ਹੋਈਆਂ ਨੇ, ਬੜੇ ਬੜੇ ਸ਼ਹੀਦ ਹੋਏ ਨੇ। ਮੈਂ ਅਸੀਂ ਤੇ ਕੁਛ ਵੀ ਨਹੀਂ, ਅਸੀਂ ਤੇ ਤਿਨਕਾ ਭਰ ਵੀ ਨਹੀਂ, ਪਰ ਜਿਹੜਾ ਸਮਾਂ ਸੀ ਉੱਥੇ ਲੋੜ ਸੀ ਇੱਕ ਪੰਜਾਬੀ ਦੀ, ਇੱਕ ਸਿੱਖ ਦੀ ਖੜੇ ਹੋਣ ਦੀ। ਮੈਂ ਕਹਿੰਦਾ ਵੀ ਉਹ ਕੁਦਰਤ ਨੇ ਖੜਾ ਕਰਤਾ, ਉਹ ਸਮੇਂ ਨੇ ਖੜਾ ਕਰਤਾ।
ਪਰ ਇਹ ਕੁਝ ਕੁਝ ਸੈਕਿੰਡ ਦੇ ਵਿੱਚ ਸਭ ਕੁਝ ਵਾਪਰਿਆ, ਕੋਈ ਸੋਚਣ ਦਾ ਸਮਾਂ ਮਿਲਿਆ ਸੀ ਉਸ ਵੇਲੇ?
ਮਤਲਬ ਹੀ ਨਹੀਂ ਜੀ, ਉਹ ਤੇ ਸਿੱਧਾ ਹੀ ਕੋਈ ਵੇਖ ਕੇ ਲਲਕਾਰਾ ਮਾਰਿਆ, ਭੱਜ ਪਿਓ ਉਹਨਾਂ ਨਾਲ ਵੀ ਤੁਸੀਂ ਹੁਣ ਕਿੱਧਰ ਆਓ, ਤੁਹਾਡੀ ਕੀ ਜ਼ਰੂਰਤ ਹੈ, ਗਾਂਹ ਆ ਜਾਓਗੇ। ਬਸ ਉਦੋਂ ਹੀ, ਮਤਲਬ ਤੁਸੀਂ ਕਹਿ ਲਓ ਕਿ ਦੋ ਕੁ ਮਿੰਟ ਵੀ ਜ਼ਿਆਦੇ ਹੈ, ਦੋ ਕੁ ਮਿੰਟ ਦੇ ਵਿੱਚ ਹੀ ਸਾਰਾ ਕੁਝ ਵਾਪਰ ਗਿਆ, ਡੇਢ ਮਿੰਟ।
ਪਰ ਡਰ ਨਹੀਂ ਲੱਗਾ ਜਿੱਲੇ ਤੁਸੀਂ ਉਹ ਚੀਜ਼ ਫੜੀ ਤੇ ਹੋ ਸਕਦਾ ਕਿ ਬਲਾਸਟ ਹੁੰਦਾ ਜਾਂ ਤੁਸੀਂ ਵੀ ਉਹਦੇ ਨਾਲ ਤੁਹਾਨੂੰ ਵੀ ਨੁਕਸਾਨ ਹੋ ਸਕਦਾ ਸੀ?
ਜਦੋਂ ਇਤਿਹਾਸ ਪੜ੍ਹਦੇ ਨਾ ਅਸੀਂ, ਉਦੋਂ ਸੋਚਦੇ ਨੇ ਵੀ ਕਿੱਦਾਂ ਹੁੰਦਾ। ਉਹ ਬੀਤ ਗਿਆ ਸਰੀਰ ਤੇ, ਡਰ ਨਾਲ ਡਰ ਨਾਲ ਦੀ, ਭੈ ਨਾਲ ਦੀ ਕੋਈ ਚੀਜ਼ ਹੀ ਨਹੀਂ ਸੀ ਹੈਗੀ ਲਾਗੇ। ਉਹ ਤੇ ਇਹ ਗੱਲ ਤੇ ਉਹ ਵੀ ਸਾਰੇ ਪੁੱਛਦੇ ਵੀ ਹੋਇਆ ਕਿੱਦਾਂ। ਮੈਂ ਕਿਹਾ ਸਾਡੇ 'ਚ ਖੂਨ ਹੈ ਜਿਹੜਾ ਲੈ ਜਾਂਦਾ, ਉਬਾਲੇ ਮਾਰਦਾ ਇੱਕਦਮ, ਕੋਈ ਜੁਰਤ ਨਹੀਂ ਕਰ ਸਕਦਾ ਸਾਡੇ ਹੁੰਦਾ ਕੋਈ ਦੇਸ਼ ਕੌਮ ਵੱਲ ਇਸ ਤਰੀਕੇ ਨਾਲ ਵੇਖੇ ਕਿ ਜਿਹੜਾ ਕੋਈ ਨੁਕਸਾਨ ਹੋ ਜੇ। ਠੀਕ ਹੈ, ਉਹ ਤਹਿਕੀਕਾਤ ਦਾ ਮਸਲਾ ਹੋਇਆ ਕਿ, ਪਰ ਉਸ ਸਮੇਂ ਉਹ ਇੱਕ ਆਤੰਕਵਾਦੀ ਹਮਲੇ ਦੀ ਤਰ੍ਹਾਂ ਹੀ ਸੀ ਕਿ ਹਮਲਾ ਹੋ ਗਿਆ।
ਪਰ ਇੱਕ ਇਨਸਾਨ ਦੇ ਹੋਣ ਦੇ ਨਾਤੇ ਤੁਹਾਨੂੰ ਇੱਕ ਸੰਤੁਸ਼ਟੀ ਹੈ ਕਿ ਮੈਂ ਜੋ ਵੀ ਕੀਤਾ, ਚਾਹੇ ਉਹ ਕੁਝ ਵੀ ਹੁੰਦਾ?
ਬਹੁਤ ਜ਼ਿਆਦਾ, ਬਹੁਤ। ਉਹ ਤੇ ਉਹ ਤੇ ਇੱਕ ਕਿਸਮਤ ਬੁੜੀ ਕਹਿ ਸਕਦੇ ਵੀ ਕੋਈ ਵੀ ਖੁੱਲ ਸਕਦੀ ਸੀ ਵੀ
ਬਿਲਕੁਲ।
ਅੱਛਾ, ਉਸ ਲਈ
ਕੀ ਉਹਦਾ ਉਹਦਾ ਕੀ ਰਿਜ਼ਲਟ ਹੋਣਾ ਤੇ ਮੈਨੂੰ ਵੀ ਨਹੀਂ ਸੀ ਪਤਾ, ਤੇ ਨਾ ਪਤਾ ਸੀ ਉਹਨਾਂ ਕੋਲ ਕੀ ਹੈ।
ਪਰ ਉਸ ਲਈ ਮਕਸਦ ਸੀ ਬਚਾਉਣਾ ਸਾਰਿਆਂ ਨੂੰ।
ਬਿਲਕੁਲ ਬਚਾਉਣਾ ਸੀ। ਕੋਈ ਅੱਗੇ ਮੰਤਰੀ ਬੈਠੇ ਨੇ ਸਾਡੇ, ਐਮਪੀ ਬੈਠੇ ਨੇ, ਕੋਈ ਬਜ਼ੁਰਗ ਵੀ ਸਨ ਸਾਡੇ ਜਿਹੜੇ ਨਹੀਂ ਵੀ ਲੜ ਸਕਦੇ। ਪਰ ਖੈਰ ਇਹ ਨਹੀਂ ਸੀ ਸਾਡਾ ਇਹ ਵੀ ਇੱਧਰ ਆ ਕਿੱਦਾਂ ਗਿਆ, ਵੀ ਇਹ ਜੁਰਤ ਨਹੀਂ ਕਰ ਸਕਦਾ ਬੰਦਾ ਛਾਲ ਮਾਰ ਕੇ ਗੈਲਰੀ, ਵਿਜ਼ਟਰ ਗੈਲਰੀ 'ਚ ਉੱਤੋਂ ਦੋ ਬੰਦੇ ਆ ਗਏ।
ਉਹ ਹਾਲੇ ਵੀ ਇੱਕ ਵੱਡਾ ਸਵਾਲ ਬਣਿਆ ਹੋਇਆ ਉਹਨੂੰ ਲੈ ਕੇ ਇੱਕ।
ਉਹ ਚਲੋ ਤਹਿਕੀਕਾਤ ਹੋ ਰਹੀ ਹੈ ਜੋ ਆਪਾਂ
ਪਰ ਸਮਾਨ ਜਦੋਂ ਤੁਸੀਂ ਬਾਹਰ ਸੁੱਟਿਆ, ਤੁਸੀਂ ਹੋ ਸਕਦਾ ਸੀ ਕਿ ਉਹਦੇ ਕੋਈ ਬੰਮਨੁਮਾ ਚੀਜ਼ ਹੁੰਦੀ ਹੈ, ਕੁਝ ਵੀ ਹੁੰਦਾ, ਨੁਕਸਾਨ ਹੋ ਸਕਦਾ।
ਹੁੰਦੀ ਤੇ ਫਿਰ ਆਪਾਂ ਅਹ, ਕਿਸੇ ਹੋਰ ਤੋਂ ਪੁੱਛ ਰਹੇ ਹੋਣਾ ਵੀ ਇਹ ਕੀ ਹੋਇਆ ਫਿਰ ਤੇ ਇਦਾਂ ਹੀ ਸੀ।
ਜੀ ਜੀ ਧੰਨਵਾਦ,
ਇਹ ਦੇਖੋ, ਇਹ ਅਕਾਲ ਪੁਰਖ ਦੀ ਮਰਜ਼ੀ ਹੈ ਜੀ, ਇਹ 'ਚ ਸਾਡਾ ਸਵਾਸ ਜਿਹੜੇ ਨੇ ਉਹਦੀ ਮਰਜ਼ੀ ਜਿੰਨੇ ਆ, ਜਿੱਥੇ ਜਿਹਦੇ ਬੰਦੇ ਕੋਲ ਹੈਗੇ ਆ। ਜਿਹੜੀ ਡਿਊਟੀ ਸੀ ਦਿੱਤੀ ਉਹ ਨਿਭਾਈ। ਮੈਨੂੰ ਇਹਨਾਂ ਮੈਨੂੰ ਇਹਨਾਂ ਆਪਣੇ ਆਪ ਤੇ ਖੁਸ਼ੀ ਆ।
ਸਾਂਸਦ ਨਹੀਂ, ਸੋਲਜਰ ਬਣ ਗਏ ਤੁਸੀਂ ਉੱਥੇ।
ਇਹ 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 ਗੁਰੂ ਨਗਰੀ ਦੇ ਹਰ ਕਿਣਕੇ ਕਿਣਕੇ ਦਾ ਤਣ, ਜਿਹੜਾ ਛੋਟੇ ਤੋਂ ਛੋਟਾ ਕਿਣਕਾ ਤੇ ਛੋਟੇ ਤੋਂ ਛੋਟਾ ਬੰਦਾ, ਉਹਦੀ ਤਾਕਤ ਹੈ ਮੇਰੇ ਪਿੱਛੇ। ਉਹ ਉਹ ਸੋਲਜਰ ਹੈ। ਕੱਲਾ ਕੱਲਾ ਪੰਜਾਬ ਦਾ ਜਿਹੜਾ ਬੰਦਾ ਉਹ ਸੋਲਜਰ ਹੈ, ਜਿਹਦੇ ਸਿਰ ਤੇ ਪੱਗ ਆ ਉਹ ਸੋਲਜਰ ਹੈ। ਸੋ ਮੈਂ ਮੈਂ ਆਪਣੀ ਇੱਕ ਭੂਮਿਕਾ ਨਿਭਾਈ ਹੈ।
ਕੇਂਦਰ ਸਰਕਾਰ ਵੱਲੋਂ ਕੋਈ ਸਨਮਾਨ ਮਿਲਣ ਜਾ ਰਿਹਾ ਜੀ ਤੁਹਾਨੂੰ?
ਦੇਖੋ, ਇਹ ਉਹਨਾਂ ਦੀ ਮਰਜ਼ੀ ਹੈ, ਸਾਡਾ ਸਨਮਾਨ ਮਿਲ ਗਿਆ। ਅਸੀਂ ਆਪਣੇ ਅਸੀਂ ਆਪਣੀ ਕੌਮ ਨੂੰ, ਆਪਣੀ ਪੰਜਾਬ ਨੂੰ, ਆਪਣੀ ਪੰਜਾਬੀਅਤ ਨੂੰ, ਆਪਣੀ ਦੇਸ਼ ਨੂੰ ਅਸੀਂ ਸਿਰ ਉੱਤਾ ਉੱਤੇ ਚੱਕਤਾ, ਉਹਨਾਂ ਨਾਲ ਟਕਰਾ ਗਏ। ਇਹ ਉਹ ਸਨਮਾਨ ਹੁੰਦਾ, ਹੋਰ ਕੀ ਹੁੰਦਾ? ਅਸੀਂ ਮਾੜੇ ਅਸੀਂ ਅਸੀਂ ਲੁਕ ਜਾਂਦੇ ਤੇ ਇਹ ਗੱਲਾਂ ਹੋਣੀਆਂ ਸੀ।
ਦਸਤਾਰ
ਸਨਮਾਨ ਉਹ ਹੁੰਦਾ, ਇਹ ਸਨਮਾਨ ਹੈ ਲੋਕਾਂ ਦਾ। ਦੇਖ ਲੋਕ ਖੜੇ ਨੇ, ਹਜ਼ਾਰਾਂ ਲੋਕ ਅੱਜ ਲੈਣ ਆਏ ਆ, ਇਹ ਸਨਮਾਨ ਹੈ। ਬਾਕੀ ਉਹ ਜਿਹੜੀਆਂ ਚੀਜ਼ਾਂ ਨੇ ਉਹ ਸਰਕਾਰਾਂ ਦੀਆਂ ਹੁੰਦੀਆਂ, ਸਰਕਾਰਾਂ ਨੇ ਕੀ ਕਰਨਾ ਨਹੀਂ ਕਰਨਾ ਉਹਨਾਂ ਦੀ ਮਰਜ਼ੀ ਹੈ।
ਵੱਖਰੀ ਦਸਤਾਰ ਦੀ ਪਛਾਣ ਨਜ਼ਰ ਆਈ।
ਬਿਲਕੁਲ ਆ- ਉਹੀ ਸਨਮਾਨ ਹੈ ਨਾ। ਅੱਜ B B C, C N N world world ਤੇ ਚੱਲਿਆ ਵੀ ਇੱਕ ਮਤਲਬ ਸਿੱਖ ਨੇ, ਇੱਕ ਪੰਜਾਬੀ ਨੇ ਇੱਕ ਡਾਹ ਕੇ ਲੜਾਈ ਲੜੀ ਔਰ ਖੋਹ ਕੇ ਸੱਟਿਆ। ਵੱਖਰੀ ਗੱਲ ਹੈ ਕੋਈ ਚੀਜ਼ ਹੋਰ ਨਿਕਲੀ, ਪਰ ਉਦੋਂ ਜਿਹੜਾ ਉਹ ਸਮਾਂ ਸੀ ਉਹ ਉਹ ਭੱਜੇ ਨਹੀਂ ਉੱਥੋਂ, ਨਾ ਲੁਕੇ। ਇਹ ਇਹੀ ਚੀਜ਼ ਸਾਡੀ ਸਾਡੀ ਚੀਜ਼ ਮੰਗਦੀ ਹੈ, ਇਹੀ ਚੀਜ਼ ਸਾਡਾ ਵਿਰਸਾ ਹੈ, ਇਹੀ ਇਤਿਹਾਸ ਹੈ, ਉਹੀ ਆਪਾਂ ਦੁਹਰਾਤੀ।
ਧੰਨਵਾਦ।
ਬਿਲਕੁਲ, ਤਾਂ ਤੁਸੀਂ ਦੇਖੋ ਕਿ ਇਹ
ਤਾਂ ਇਹ ਨੇ ਸੰਸਦ ਗੁਰਜੀਤ।
ਸਿੰਘ ਔਜਲਾ ਜਿਨ੍ਹਾਂ ਨੇ।
ਇਹ ਕੋਈ ਵੀ ਨਹੀਂ ਡਰਿਆ। ਬਜ਼ੁਰਗਾਂ ਨੇ ਇਹ ਕਿਹਾ ਸਗੋਂ, ਕਿਉਂਕਿ ਬੜੇ ਮੈਂ ਸ਼ਾਮੀ ਫੋਨ ਕੀਤਾ, ਆਂਦੇ ਪੁੱਤਰਾ ਸਵਾਦ ਆ ਗਿਆ, ਕਿਉਂਕਿ ਉਹਨਾਂ ਵੀ ਫੌਜ ਦੀ ਨੌਕਰੀ ਕੀਤੀ, ਉਹਨਾਂ ਨੂੰ ਪਤਾ ਦੁਸ਼ਮਣ ਨਾਲ ਕਿੱਦਾਂ ਲੜੀਦਾ, ਔਰ ਉਹ ਵੀ world war, second world war ਗਏ ਸੀ।
ਜੀ।
ਸੋ ਉਹਨਾਂ ਨੇ ਜਦੋਂ ਮੈਨੂੰ ਇੰਨੇ ਹਿੰਮਤ ਦਿੱਤੀ ਤੇ ਫਿਰ ਫਿਰ ਠੀਕ ਸੀ। ਮੈਂ ਕਿਹਾ ਵੀ ਇਹ ਨਹੀਂ ਡੋਲੇ ਤੇ ਸਭ ਤੋਂ ਵੱਡੀ ਗੱਲ ਹੈ ਵਾਈਫ ਨੇ, ਬੱਚਿਆਂ ਨੇ, ਹਰ ਇੱਕ ਨੇ, ਮਾਤਾ ਜੀ ਨੇ, ਹਰ ਇੱਕ ਨੇ ਕਿਹਾ ਵੀ ਬਹੁਤ ਵਧੀਆ, ਤੂੰ ਸਾਨੂੰ ਪ੍ਰਾਊਡ ਹੈ ਤੇਰੇ ਤੇ, ਭਾਵੇਂ ਕਿ ਇਹਦਾ ਖਮਿਆਜਾ ਕੁਝ ਵੀ ਹੋ ਸਕਦਾ ਹੈ।
ਬੇਟੇ, ਹਾਂ, ਲੇਕਿਨ ਬੇਟੇ ਦਾ ਕਹਿਣਾ ਸੀਗਾ ਕਿ ਮੈਂ ਵੀ ਜਾ ਰਿਹਾ ਸੀਗਾ ਸੰਸਦ ਭਵਨ, ਲੇਕਿਨ
ਹਾਂ, ਇਹ ਵੇਖਣ ਜਾ ਰਿਹਾ ਸੀ, ਪਰ ਉਦੋਂ ਜਦੋਂ ਪਹੁੰਚਿਆ ਉਦੋਂ ਨੂੰ ਇਹ ਕੰਮ ਹੋ ਚੁੱਕਿਆ। ਇੱਕ ਦਿਨ ਪਹਿਲਾਂ ਜਿਹੜੇ ਸਵੇਰੇ ਹੋ ਗਿਆ, ਅਗਲੇ ਦਿਨ ਬੰਦ ਹੋ ਗਿਆ।
ਕੀ ਲੱਗਦਾ ਕਿ ਇੱਕ ਰੋਲ ਮਾਡਲ ਬਣ ਕੇ ਸਾਹਮਣੇ ਆਇਆ, ਕਿਉਂਕਿ ਬੱਚਿਆਂ ਦੇ ਲਈ ਆਪਣਾ ਪਿਤਾ ਹਮੇਸ਼ਾ ਰੋਲ ਮਾਡਲ ਨਜ਼ਰ ਆਉਂਦਾ ਜੀ।
ਦੇਖੋ, ਬੱਚਿਆਂ ਲਈ ਕਹਿ ਲਓ ਜਾਂ ਸਮਾਜ ਲਈ ਕਹਿ ਲਓ, ਪਹਿਲੋਂ ਵੀ ਸਾਡੇ ਰੋਲ ਮਾਡਲ ਸੀ, ਉਹਦਾ ਇੱਕ ਹਿੱਸਾ ਕੁਦਰਤ ਨੇ ਸਾਨੂੰ ਬਣਾ ਦਿੱਤਾ।
ਜੀ।
ਸਮਝ ਲਓ ਜੇ ਚੰਗਾ ਕੰਮ ਹੈ ਤੇ ਮੈਂ ਨਾ ਹਰ ਇੱਕ ਨੂੰ ਇਦਾਂ ਹੀ ਦੇਸ਼ ਦੇ ਨਾਲ, ਧਰਮ ਦੇ ਨਾਲ ਖੜਨਾ ਚਾਹੀਦਾ।
ਧੰਨਵਾਦ।
Thank you.